ਭੱਜੇ ਤੋਂ ਬਈ ਕੀ ਸਮਾਂ ਲਾਉਂਦੀ ਆ, 26-66 ਨੂੰ ਟੱਕਰ ਦਿੰਦੀ ਆ ਜਾਂ ਨਹੀਂ ਦਿੰਦੀ। ਅਜੇ ਖੇਡ ਬਾਕੀ ਆ, ਤੀਰ ਕਮਾਨ ਚ ਆ, ਯਾਰ ਮੈਦਾਨ ਚ ਆ, ਢਲਦਾ ਹੋਇਆ ਸੂਰਜ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਚਰਨ ਛੋਹ ਆ ਗਈ ਬਈ। ਪਰ ਪ੍ਰਾਪਤ ਧਰਤੀ, 10ਵੇਂ ਗੁਰਾਂ ਦੀ ਪ੍ਰਾਪਤ ਧਰਤੀ ਤੇ ਪੰਜਾਬ ਦੀ ਚੈਂਪੀਅਨ ਜੋੜੀ ਆਉਂਦੀ ਆ। ਇੱਕ ਪਾਸੇ ਉੱਪਰਲੇ ਪਾਸੇ 24 ਲੱਖਾ ਵਾ, ਅੰਦਰਲੇ ਪਾਸੇ ਅੰਗਰੇਜ਼ ਆ। ਠਾ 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 ਹੁੰਦੀ ਆਉਂਦੀ ਆ ਤੇ ਪਤਾ ਲੱਗੂਗਾ ਬਾਈ ਜੀ ਸਮਾਂ ਲੱਗੇ ਤੇ। ਅੱਪ ਲਓ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟ ਕਪੂਰੇ ਦਾ। ਮਾਰੀ ਤਾਂ ਦਰਸ਼ੀ ਨਿਗਾਹ, ਦੋਨਾਂ ਤੇ ਇੱਕੋ ਜਿੰਨਾ ਵਾ। 25 ਸੈਕਿੰਡ 60 ਪੁਆਇੰਟ ਬਾਈ ਜੀ ਲੱਗ ਗਿਆ ਸਮਾਂ, 25:60 ਲੱਗ ਗਿਆ ਬਾਈ ਜੀ ਸਮਾਂ। ਇਹ ਆ ਪੰਜਾਬ ਦੀ ਸਭ ਤੋਂ ਮਹਿੰਗੀ ਜੋੜੀ ਬਾਈ ਜੀ ਭੱਜੀ ਤੇ ਅੱਜ ਦੇਖਦੇ ਆਂ ਵੀ ਕੌਣ ਹੁਣ ਟੱਕਰ ਦਿੰਦਾ ਤੇ ਨਾਲ ਹੀ ਟੱਕਰ 66 ਨਾਲ ਦਿੱਤੀ ਹੋਈ ਆ। ਤੇ ਇੱਕ ਵੱਡੀ ਅਨਾਉਂਸਮੈਂਟ ਅੱਜ ਹੋਊਗੀ, ਅੱਜ ਇੱਕ ਬਹੁਤ ਵੱਡੀ ਅਨਾਉਂਸਮੈਂਟ ਹੋਊਗੀ ਬਾਈ ਜੀ। ਇੱਕ ਪਾਸੇ ਐਨਡੀਏ, ਇੱਕ ਪਾਸੇ ਇੰਡੀਆ ਰਿਲਾਇੰਸ ਹੋਊਗਾ। ਇਸ ਜੋੜੀ ਨੂੰ ਢੋਣ ਲਈ ਅੱਜ ਇੱਕ ਹੁਣ ਮੈਂ ਥੋੜੇ ਸਮੇਂ 'ਚ ਹੀ ਵੱਡੀ ਅਨਾਉਂਸਮੈਂਟ ਕਰਨ ਲੱਗਿਆ ਵਾਂ ਤੇ ਜਿਹਦਾ ਵੀਰੋ ਫਿਰ ਰੂਪਰੇਖਾ ਤਿਆਰ ਕੀਤੀ ਹੋਈ ਆ ਤੇ ਉਸ ਰੂਪਰੇਖਾ ਦੇ ਵਿੱਚ ਪੂਰੀ ਗੱਲ ਤੁਹਾਨੂੰ।